ਅੱਜ Barnala Police ਨੇ ਵੱਡੀ ਕਾਰਵਾਈ ਕਰਦਿਆਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋ ਵਿਅਕਤੀਆਂ ਤੇ ਇਲਜ਼ਾਮ ਹੈ ਕਿ ਬੀਤੇ ਦਿਨੀ ਇਹਨਾਂ ਵੱਲੋਂ ਗੋਸ਼ਾਲਾ ਸਮਿਤੀ ਦੇ ਪ੍ਰਧਾਨ ਅਮਰਜੀਤ ਬਾਂਸਲ ਦੇ ਉੱਤੇ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਉਹ ਜ਼ਖਮੀ ਵੀ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਜੋ ਖਬਰ ਸਾਹਮਣੇ ਆ ਰਹੀ ਹੈ, ਉਸ ਦੀ ਮੁੱਢਲੀ ਜਾਣਕਾਰੀ ਦੇ ਅਨੁਸਾਰ ਇਹਨਾਂ ਦੀ ਅਮਰਜੀਤ ਬਾਂਸਲ ਦੇ ਨਾਲ ਕੋਈ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ ਅਤੇ ਇਸ ਦੇ ਤਹਿਤ ਹੀ ਉਹਨਾਂ ਵੱਲੋਂ ਇਹ ਕਦਮ ਚੁੱਕਿਆ ਗਿਆ ਅਤੇ ਅਮਰਜੀਤ ਬਾਂਸਲ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਤੇਜ਼ੀ ਨਾਲ ਤਫਤੀਸ਼ ਕਰਦੇ ਹੋਏ ਇਹਨਾਂ ਦੋਹਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਵਿੱਚੋਂ ਇੱਕ ਦੇ ਉੱਤੇ ਪਹਿਲਾਂ ਵੀ ਕਈ ਕ੍ਰਾਈਮ ਦੇ ਕੇਸ ਜੋ ਨੇ ਉਹ ਦਰਜ ਨੇ। ਤਾਂ ਇਸ ਬਾਰੇ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬੀਤੇ ਦਿਨ ਇੱਕ ਗਊਸ਼ਾਲਾ ਪ੍ਰਧਾਨ ਦੇ ਉੱਤੇ ਕੁਝ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਸੀ। ਕੱਲ ਥਾਣਾ ਸਿਟੀ ਵਨ ਦੀ ਪੁਲਿਸ ਵੱਲੋਂ ਦੋਨੋਂ ਮੁਲਜ਼ਮਾਂ ਨੂੰ ਸਮਾਨ ਸਮੇਤ ਗ੍ਰਿਫਤਾਰ ਕੀਤਾ ਗਿਆ। ਸਾਡੇ ਨਾਲ ਪੀੜਤ ਵੀ ਆ ਤੇ ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਡੀਐਸਪੀ ਸਤਵੀਰ ਸਿੰਘ ਬੈਸ ਆ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ।
ਸਾਡੇ ਬਰਨਾਲੇ ਚੌਦਾਂ ਸਤੰਬਰ ਨੂੰ ਇੱਕ ਵਾਰਦਾਤ ਹੋਈ ਸੀ। ਬਰਨਾਲੇ ਸਾਡੇ ਗਊਸ਼ਾਲਾ ਕਮੇਟੀ ਦੇ ਜਿਹੜੇ ਕੈਸ਼ੀਅਰ ਨੇ ਅਮਰਜੀਤ ਬਾਂਸਲ ਕਾਲਾ ਜੀ, ਉਹ ਆਪਣੇ ਗਊਸ਼ਾਲਾ ਤੋਂ ਸ਼ਾਮ ਨੂੰ ਘਰੇ ਜਾ ਰਹੇ ਸੀ, ਗੋਬਿੰਦ ਕਲੋਨੀ ਵਿਖੇ, ਤਾਂ ਪੈਦਲ ਜਾ ਰਹੇ ਸੀ ਤਾਂ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਉਹਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਦੇ ਜ਼ਖਮੀ ਕਰ ਦਿੱਤਾ ਸੀ। ਉਹਨਾਂ ਦੇ ਸਿਰ ਵਿੱਚ ਸੱਟ ਵੱਜੀ ਸੀ, ਬਾਂਹ 'ਤੇ ਸੱਟਾਂ ਵੱਜੀਆਂ ਸੀ। ਅਤੇ ਇਹ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਅਸੀਂ ਐਫ ਆਈ ਆਰ ਨੰਬਰ ਚਾਰ ਸੌ ਸੋਲਾਂ ਅਧੀਨ ਧਾਰਾ ਇੱਕ ਸੌ ਪੰਦਰਾਂ, ਇੱਕ ਸੌ ਛੱਬੀ, ਤਿੰਨ ਸੌ ਸੱਤ, ਬਾਹਠ ਅਤੇ ਤਿੰਨ ਪੰਜ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਦਿੱਤੀ ਸੀ। ਸੀਨੀਅਰ ਅਫਸਰਾਂ ਦੀ ਹਦਾਇਤ ਦੇ ਉੱਤੇ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਸੀ ਸੀ ਟੀ ਵੀ ਚੈਕਿੰਗ ਵਾਸਤੇ ਬਣਾਈਆਂ ਸੀ। ਸਾਡੇ ਥਾਣਾ ਸਿਟੀ ਦੇ ਮੁੱਖ ਅਫਸਰ ਇੰਸਪੈਕਟਰ ਲਖਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਕਰਕੇ ਇਹ ਮੁਕੱਦਮੇ ਨੂੰ ਟਰੇਸ ਕੀਤਾ ਅਤੇ ਸਾਨੂੰ ਇਹ ਸਫਲਤਾ ਹਾਸਲ ਹੋਈ ਹੈ, ਜਿਹਦੇ ਵਿੱਚ ਕਿ ਦੋ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ, ਜਿਹੜੇ ਇਹਨਾਂ ਦਾ ਨਾਮ ਹੈ ਜੀ ਯੁੱਧਵੀਰ ਸਿੰਘ ਉਰਫ ਛੋਟਾ ਢੋਲੀ, ਵਾਸੀ ਰਾਏਕੋਟ ਰੋਡ ਬਰਨਾਲਾ, ਅਤੇ ਜਸਵੰਤ ਸਿੰਘ ਉਰਫ ਜਗੀਨਾ, ਵਾਸੀ ਰਾਹੀ ਬਸਤੀ ਬਰਨਾਲਾ। ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਕੋਲੋਂ ਕਾਫੀ ਜ਼ਿਆਦਾ ਜਿਹੜੇ ਮਾਰੂ ਹਥਿਆਰ ਬਰਾਮਦ ਕੀਤੇ ਨੇ। ਇਹਨਾਂ ਤੋਂ ਮਾਣਯੋਗ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਅਤੇ ਫਰਦਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ।
ਸਰ, ਇਹਨੇ ਪਹਿਲਾਂ ਕਿਸ ਤਰ੍ਹਾਂ ਦੇ, ਪਹਿਲਾਂ ਵੀ ਕਿਹੜੇ ਮਾਮਲੇ ਦਰਜ ਨੇ, ਕਿਸ ਤਰ੍ਹਾਂ ਦੇ ਲੈਵਲ ਦੇ?
ਇਹਨਾਂ ਦਾ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗਰਾਉਂਡ ਹੈ ਜੀ। ਜਿਹੜਾ ਦੋਸ਼ੀ ਯੁੱਧਵੀਰ ਸਿੰਘ ਛੋਟਾ ਢੋਲੀ ਹੈ, ਉਹਦੇ ਉੱਤੇ ਸਤਾਰਾਂ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਕਿ ਕਤਲ ਦੇ, ਇਰਾਦਾ ਕਤਲ ਦੇ, ਚੋਰੀ, ਡਕੈਤੀ, ਸਨੈਚਿੰਗ ਅਤੇ N D P S act ਦੇ ਵੀ ਦੋ ਪਰਚੇ ਦਰਜ ਨੇ। ਇਸੇ ਤਰ੍ਹਾਂ ਜਸਵੰਤ ਸਿੰਘ ਜਗੀਨਾ, ਉਹਦੇ ਉੱਤੇ ਵੀ ਪੰਜ ਮੁਕੱਦਮੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ, ਜਿਹਦੇ ਵਿੱਚ ਕਿ ਲੜਾਈ ਝਗੜੇ ਦੇ, ਚੋਰੀ ਦੇ, ਸਨੈਚਿੰਗ ਦੇ ਪਰਚੇ ਦਰਜ ਨੇ।
ਸਰ, ਇਹ ਇੰਸੀਡੈਂਟ ਦਾ ਕਾਰਨ ਕੀ ਸੀ? ਇਹਨਾਂ ਨੇ ਕਿਉਂ ਇਸ ਚੀਜ਼ ਨੂੰ
ਜੋ ਹੁਣ ਤੱਕ ਦੀ ਮੁੱਢਲੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਯੁੱਧਵੀਰ ਸਿੰਘ ਛੋਟਾ ਢੋਲੀ ਹੈ, ਇਹ ਗਊਸ਼ਾਲਾ 'ਤੇ ਮਹੀਨਾ ਕੁ ਪਹਿਲਾਂ ਇਹ ਉੱਥੇ ਗਿਆ ਸੀ ਉੱਥੇ ਹਾਜ਼ਰ ਸੀਗਾ, ਕੋਈ ਗਊਆਂ ਨੂੰ ਪੇੜੇ ਵਗੈਰਾ ਪਾ ਰਿਹਾ ਸੀ ਅਤੇ ਉੱਥੇ ਜਿਹੜੇ ਉਹ ਗਊਸ਼ਾਲਾ ਦੇ ਕੈਸ਼ੀਅਰ ਨੇ, ਮਦਈ ਨੇ ਜਿਹੜੇ, ਉਹਨਾਂ ਨੇ ਇਹਨੂੰ ਘੂਰਿਆ, ਕੋਈ ਮਾੜਾ ਚੰਗਾ ਬੋਲਿਆ, ਜਿਸ ਤੋਂ ਇਹ ਜਿਹੜਾ ਗੁੱਸੇ ਵਿੱਚ ਆ ਕੇ ਇਹਨੇ ਸਾਰਾ ਪਲਾਨ ਬਣਾਇਆ ਅਤੇ ਇਹਨੇ ਨਾਲ ਆਪਣੇ ਜਸਵੰਤ ਸਿੰਘ ਜਗੀਨਾ ਨੂੰ ਲਿਆ। ਕ੍ਰਿਮੀਨਲ ਮੈਂਟੈਲਿਟੀ ਦੇ ਹੈਗੇ ਨੇ ਪਹਿਲਾਂ ਤੋਂ, ਤਾਂ ਇਹਨਾਂ ਨੇ ਇਹ ਸਾਰਾ ਵਾਰਦਾਤ ਨੂੰ ਅੰਜਾਮ ਦਿੱਤੀ। ਬਾਕੀ ਫਰਦਰ ਹਲੇ ਇਹਨਾਂ ਨੂੰ ਰਿਮਾਂਡ 'ਤੇ ਲੈਣਾ ਹੈਗਾ, ਇਹਨਾਂ ਦੀ ਪੁੱਛਗਿੱਛ ਕੀਤੀ ਜਾਏਗੀ ਅਤੇ ਸੋ ਦਾ ਕਈ ਵਾਰ ਹੋ ਸਕਦਾ ਕਿ ਇਹਦੇ ਵਿੱਚ ਕੋਈ ਇਹਨਾਂ ਦਾ ਫਾਈਨੈਂਸ਼ੀਅਲ ਮੋਟਿਵ, ਕੋਈ ਲੁੱਟ ਖੋਹ ਵਾਲੀ ਜਿਹੜੀ ਇਹਨਾਂ ਦੀ ਮਨਸ਼ਾ, ਉਹ ਵੀ ਸਾਹਮਣੇ ਆ ਸਕਦੀ ਹੈ।
ਮੈਂ ਅਮਰਜੀਤ ਕਾਲੇ ਵਾਲਾ ਬਾਂਸਲ, ਪ੍ਰਧਾਨ ਪ੍ਰਾਚੀਨ ਗਊਸ਼ਾਲਾ ਬਰਨਾਲਾ। ਮੇਰੇ ਤੇ ਜੋ ਤੇਰਾਂ ਨੌ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਅੱਠ ਵੱਜ ਕੇ ਜਾਨਲੇਵਾ ਹਮਲਾ ਹੋਇਆ ਸੀ, ਉਹ ਪ੍ਰਸ਼ਾਸਨ ਨੇ ਵੀ ਉਹਨਾਂ ਨੇ ਦੋ ਦੋਸ਼ੀ ਫੜੇ ਨੇ। ਮੈਂ ਪ੍ਰਸ਼ਾਸਨ ਦਾ ਬਹੁਤ ਧੰਨ ਧੰਨਵਾਦ ਕਰਦਾ, ਸਪੈਸ਼ਲ ਤੌਰ ਤੇ ਐਸ ਐਸ ਸਾਹਿਬ ਦਾ, ਸਤਵੀਰ ਵੈਸ਼ ਜੀ ਦਾ, ਲਖਵਿੰਦਰ ਜੀ ਦਾ ਤੇ ਬਲਜੀਤ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਘੋਖ ਨਾਲ ਇਹ ਬੰਦੇ ਲੱਭੇ ਨੇ। ਤੇ ਮੈਂ ਨਾਲ ਪ੍ਰਸ਼ਾਸਨ ਨੂੰ ਇਹ ਵੀ ਜ਼ੋਰਦਾਰ ਮੰਗ ਕਰਦਾ ਵੀ ਇਹਨਾਂ ਦਾ ਮਾਸਟਰਮਾਈਂਡ ਜ਼ਰੂਰ ਲੱਭਿਆ ਜਾਵੇ, ਕਿਉਂਕਿ ਇਹਨਾਂ ਨੇ ਮੈਥੋਂ ਲੈਣਾ ਕੀ ਆ। ਜਾਨਲੇਵਾ ਹਮਲਾ ਮੇਰੇ ਤੇ ਜਾਣਬੁੱਝ ਕੇ ਕਰਵਾਇਆ ਗਿਆ, ਜਿਹਦੀ ਮੈਂ ਪ੍ਰਸ਼ਾਸਨ ਤੋਂ ਜ਼ੋਰਦਾਰ ਮੰਗ ਕਰਦਾ ਵੀ ਇਹਨਾਂ ਨੂੰ ਫੜ ਕੇ ਗੁਜ਼ਾਰਾ ਨਹੀਂ ਹੋਣਾ, ਇਹਨਾਂ ਨੂੰ ਪੂਰਾ ਟਰੇਸ ਕਰੋ, ਪੂਰੀ ਇਹਦੀ ਮਤਲਬ ਜੋ ਵੀ ਤੁਸੀਂ ਕਰ ਸਕਦੇ ਹੋ। ਕਹਿੰਦੇ ਪੁਲਿਸ ਵਾਲੇ ਤੋਂ ਬੰਦੇ ਵੀ ਭੂਤ ਵੀ ਨੱਚਦੇ ਨੇ, ਇਹਨਾਂ ਨੂੰ ਪੂਰਾ ਨਚਾ ਕੇ ਇਹਦਾ ਮਾਸਟਰਮਾਈਂਡ ਵੀ ਲੱਭਿਆ ਜਾਵੇ। ਫਿਰ ਮੈਂ ਮਾਸ ਇਹਨਾਂ ਦਾ ਧੰਨਵਾਦ ਕਰਨ ਦੇ ਕਾਬਲ ਸਮਝੂੰਗਾ ਤੇ ਪੂਰੀ ਇਹਨਾਂ ਦਾ ਪੂਰਾ ਰਿਮਾਂਡ ਲਿੱਤਾ ਜਾਵੇ ਤੇ ਕੋਰਟ ਕੇਸ ਪੇਸ਼ ਕਰਕੇ ਚੱਲਣ ਚਲਾਨ ਕਰਾਇਆ ਜਾਵੇ, ਇਹਨਾਂ ਦੀ ਜ਼ਮਾਨਤ ਵੀ ਨਾ ਹੋਣ ਦਿੱਤੀ ਜਾਵੇ। ਅਸੀਂ ਜੱਜ ਸਾਹਿਬਾਂ ਨੂੰ ਵੀ ਬੇਨਤੀ ਕਰਾਂਗੇ। ਅੱਜ ਮਿਤੀ ਇੱਕ ਦਸ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਮੈਂ ਅਜੇ ਵੀ ਹਜੇ ਮੇਰੇ ਜੇਰੇ ਇਲਾਜ ਅਧੀਨ ਆ, ਮੇਰੇ ਟਾਂਕੇ ਲੱਗੇ ਹੋਏ ਨੇ ਜੋ ਹਜੇ ਕੱਟਣ ਦੇ ਕਾਬਲ ਨਹੀਂ ਹਨ। ਪੱਟੀਆਂ ਮੇਰੇ ਸਿਰ ਤੇ ਵੀ ਹੋਈਆਂ ਨੇ ਤੇ ਬਾਂਹ ਤੇ ਵੀ ਹੋਈਆਂ, ਉਵੇਂ ਹੋਈਆਂ ਨੇ। ਇਹ ਮਤਲਬ ਮੌਜੂਦਾ ਦੇਖ ਸਕਦੇ ਹੋ ਤੁਸੀਂ, ਇਹ ਹਾਲਤ ਬਿਲਕੁਲ ਸਹੀ ਹੈ, ਪਰ ਮੇਰੀ ਪੋਜੀਸ਼ਨ ਜੋ ਹੈ ਅਜੇ ਬਹੁਤ ਖਤਰੇ 'ਚ ਆ। ਇਹਦਾ ਪੂਰਾ ਟਰੇਸ ਕਰਕੇ ਇਹਦਾ ਮਾਸਟਰ ਮਾਈਂਡ ਜ਼ਰੂਰ ਲੱਭਿਆ ਜਾਵੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।
ਅੱਜ Barnala Police ਨੇ ਵੱਡੀ ਕਾਰਵਾਈ ਕਰਦਿਆਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋ ਵਿਅਕਤੀਆਂ ਤੇ ਇਲਜ਼ਾਮ ਹੈ ਕਿ ਬੀਤੇ ਦਿਨੀ ਇਹਨਾਂ ਵੱਲੋਂ ਗੋਸ਼ਾਲਾ ਸਮਿਤੀ ਦੇ ਪ੍ਰਧਾਨ ਅਮਰਜੀਤ ਬਾਂਸਲ ਦੇ ਉੱਤੇ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਉਹ ਜ਼ਖਮੀ ਵੀ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਜੋ ਖਬਰ ਸਾਹਮਣੇ ਆ ਰਹੀ ਹੈ, ਉਸ ਦੀ ਮੁੱਢਲੀ ਜਾਣਕਾਰੀ ਦੇ ਅਨੁਸਾਰ ਇਹਨਾਂ ਦੀ ਅਮਰਜੀਤ ਬਾਂਸਲ ਦੇ ਨਾਲ ਕੋਈ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ ਅਤੇ ਇਸ ਦੇ ਤਹਿਤ ਹੀ ਉਹਨਾਂ ਵੱਲੋਂ ਇਹ ਕਦਮ ਚੁੱਕਿਆ ਗਿਆ ਅਤੇ ਅਮਰਜੀਤ ਬਾਂਸਲ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਤੇਜ਼ੀ ਨਾਲ ਤਫਤੀਸ਼ ਕਰਦੇ ਹੋਏ ਇਹਨਾਂ ਦੋਹਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਵਿੱਚੋਂ ਇੱਕ ਦੇ ਉੱਤੇ ਪਹਿਲਾਂ ਵੀ ਕਈ ਕ੍ਰਾਈਮ ਦੇ ਕੇਸ ਜੋ ਨੇ ਉਹ ਦਰਜ ਨੇ। ਤਾਂ ਇਸ ਬਾਰੇ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬੀਤੇ ਦਿਨ ਇੱਕ ਗਊਸ਼ਾਲਾ ਪ੍ਰਧਾਨ ਦੇ ਉੱਤੇ ਕੁਝ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਸੀ। ਕੱਲ ਥਾਣਾ ਸਿਟੀ ਵਨ ਦੀ ਪੁਲਿਸ ਵੱਲੋਂ ਦੋਨੋਂ ਮੁਲਜ਼ਮਾਂ ਨੂੰ ਸਮਾਨ ਸਮੇਤ ਗ੍ਰਿਫਤਾਰ ਕੀਤਾ ਗਿਆ। ਸਾਡੇ ਨਾਲ ਪੀੜਤ ਵੀ ਆ ਤੇ ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਡੀਐਸਪੀ ਸਤਵੀਰ ਸਿੰਘ ਬੈਸ ਆ, ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ।
ਸਾਡੇ ਬਰਨਾਲੇ ਚੌਦਾਂ ਸਤੰਬਰ ਨੂੰ ਇੱਕ ਵਾਰਦਾਤ ਹੋਈ ਸੀ। ਬਰਨਾਲੇ ਸਾਡੇ ਗਊਸ਼ਾਲਾ ਕਮੇਟੀ ਦੇ ਜਿਹੜੇ ਕੈਸ਼ੀਅਰ ਨੇ ਅਮਰਜੀਤ ਬਾਂਸਲ ਕਾਲਾ ਜੀ, ਉਹ ਆਪਣੇ ਗਊਸ਼ਾਲਾ ਤੋਂ ਸ਼ਾਮ ਨੂੰ ਘਰੇ ਜਾ ਰਹੇ ਸੀ ਗੋਬਿੰਦ ਕਲੋਨੀ ਵਿਖੇ, ਤਾਂ ਪੈਦਲ ਜਾ ਰਹੇ ਸੀ, ਤਾਂ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਉਹਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਦੇ ਜ਼ਖਮੀ ਕਰ ਦਿੱਤਾ ਸੀ। ਉਹਨਾਂ ਦੇ ਸਿਰ ਵਿੱਚ ਸੱਟ ਵੱਜੀ ਸੀ, ਬਾਂਹ 'ਤੇ ਸੱਟਾਂ ਵੱਜੀਆਂ ਸੀ। ਅਤੇ ਇਹ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਅਸੀਂ ਐਫ ਆਈ ਆਰ ਨੰਬਰ ਚਾਰ ਸੌ ਸੋਲਾਂ ਅਧੀਨ ਧਾਰਾ ਇੱਕ ਸੌ ਪੰਦਰਾਂ, ਇੱਕ ਸੌ ਛੱਬੀ, ਤਿੰਨ ਸੌ ਸੱਤ, ਬਾਹਠ ਅਤੇ ਤਿੰਨ ਪੰਜ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਦਿੱਤੀ ਸੀ। ਸੀਨੀਅਰ ਅਫਸਰਾਂ ਦੀ ਹਦਾਇਤ ਦੇ ਉੱਤੇ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਸੀ ਸੀ ਟੀ ਵੀ ਚੈਕਿੰਗ ਵਾਸਤੇ ਬਣਾਈਆਂ ਸੀ। ਸਾਡੇ ਥਾਣਾ ਸਿਟੀ ਦੇ ਮੁੱਖ ਅਫਸਰ ਇੰਸਪੈਕਟਰ ਲਖਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਕਰਕੇ ਇਹ ਮੁਕੱਦਮੇ ਨੂੰ ਟਰੇਸ ਕੀਤਾ ਅਤੇ ਸਾਨੂੰ ਇਹ ਸਫਲਤਾ ਹਾਸਲ ਹੋਈ ਹੈ, ਜਿਹਦੇ ਵਿੱਚ ਕਿ ਦੋ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ, ਜਿਹੜੇ ਇਹਨਾਂ ਦਾ ਨਾਮ ਹੈ ਜੀ ਯੁੱਧਵੀਰ ਸਿੰਘ ਉਰਫ ਛੋਟਾ ਢੋਲੀ, ਵਾਸੀ ਰਾਏਕੋਟ ਰੋਡ ਬਰਨਾਲਾ, ਅਤੇ ਜਸਵੰਤ ਸਿੰਘ ਉਰਫ ਜਗੀਨਾ, ਵਾਸੀ ਰਾਹੀ ਬਸਤੀ ਬਰਨਾਲਾ। ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਕੋਲੋਂ ਕਾਫੀ ਜ਼ਿਆਦਾ ਜਿਹੜੇ ਮਾਰੂ ਹਥਿਆਰ ਬਰਾਮਦ ਕੀਤੇ ਨੇ। ਇਹਨਾਂ ਤੋਂ ਮਾਣਯੋਗ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਅਤੇ ਫਰਦਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ।
ਸਰ, ਇਹਨੇ ਪਹਿਲਾਂ ਕਿਸ ਤਰ੍ਹਾਂ ਦੇ ਪਹਿਲਾਂ ਵੀ ਕਿਹੜੇ ਮਾਮਲੇ ਦਰਜ ਨੇ, ਕਿਸ ਤਰ੍ਹਾਂ ਦੇ ਲੈਵਲ ਦੇ?
ਇਹਨਾਂ ਦਾ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗਰਾਉਂਡ ਹੈ ਜੀ। ਜਿਹੜਾ ਦੋਸ਼ੀ ਯੁੱਧਵੀਰ ਸਿੰਘ ਛੋਟਾ ਢੋਲੀ ਹੈ, ਉਹਦੇ ਉੱਤੇ ਸਤਾਰਾਂ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਕਿ ਕਤਲ ਦੇ, ਇਰਾਦਾ ਕਤਲ ਦੇ, ਚੋਰੀ, ਡਕੈਤੀ, ਸਨੈਚਿੰਗ ਅਤੇ N D P S act ਦੇ ਵੀ ਦੋ ਪਰਚੇ ਦਰਜ ਨੇ। ਇਸੇ ਤਰ੍ਹਾਂ ਜਸਵੰਤ ਸਿੰਘ ਜਗੀਨਾ, ਉਹਦੇ ਉੱਤੇ ਵੀ ਪੰਜ ਮੁਕੱਦਮੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ, ਜਿਹਦੇ ਵਿੱਚ ਕਿ ਲੜਾਈ ਝਗੜੇ ਦੇ, ਚੋਰੀ ਦੇ, ਸਨੈਚਿੰਗ ਦੇ ਪਰਚੇ ਦਰਜ ਨੇ।
ਸਰ, ਇਹ ਇੰਸੀਡੈਂਟ ਦਾ ਕਾਰਨ ਕੀ ਸੀ? ਇਹਨਾਂ ਨੇ ਕਿਉਂ ਇਹ ਚੀਜ਼ ਨੂੰ ਬਾਤ?
ਜੋ ਹੁਣ ਤੱਕ ਦੀ ਮੁੱਢਲੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਯੁੱਧਵੀਰ ਸਿੰਘ ਛੋਟਾ ਢੋਲੀ ਹੈ, ਇਹ ਗਊਸ਼ਾਲਾ 'ਤੇ ਮਹੀਨਾ ਕੁ ਪਹਿਲਾਂ ਇਹ ਉੱਥੇ ਗਿਆ ਸੀ, ਉੱਥੇ ਹਾਜ਼ਰ ਸੀਗਾ, ਕੋਈ ਗਊਆਂ ਨੂੰ ਪੇੜੇ ਵਗੈਰਾ ਪਾ ਰਿਹਾ ਸੀ ਅਤੇ ਉੱਥੇ ਜਿਹੜੇ ਉਹ ਗਊਸ਼ਾਲਾ ਦੇ ਕੈਸ਼ੀਅਰ ਨੇ, ਮਦਈ ਨੇ ਜਿਹੜੇ, ਉਹਨਾਂ ਨੇ ਇਹਨੂੰ ਘੂਰਿਆ, ਕੋਈ ਮਾੜਾ ਚੰਗਾ ਬੋਲਿਆ, ਜਿਸ ਤੋਂ ਇਹ ਜਿਹੜਾ ਗੁੱਸੇ ਵਿੱਚ ਆ ਕੇ ਇਹਨੇ ਸਾਰਾ ਪਲਾਨ ਬਣਾਇਆ ਅਤੇ ਇਹਨੇ ਨਾਲ ਆਪਣੇ ਜਸਵੰਤ ਸਿੰਘ ਜਗੀਨਾ ਨੂੰ ਲਿਆ। ਕ੍ਰਿਮੀਨਲ ਮੈਂਟੈਲਿਟੀ ਦੇ ਹੈਗੇ ਨੇ ਪਹਿਲਾਂ ਤੋਂ, ਤਾਂ ਇਹਨਾਂ ਨੇ ਇਹ ਸਾਰਾ ਵਾਰਦਾਤ ਨੂੰ ਅੰਜਾਮ ਦਿੱਤੀ। ਬਾਕੀ ਫਰਦਰ ਹਲੇ ਇਹਨਾਂ ਨੂੰ ਰਿਮਾਂਡ 'ਤੇ ਲੈਣਾ ਹੈਗਾ, ਇਹਨਾਂ ਦੀ ਪੁੱਛਗਿੱਛ ਕੀਤੀ ਜਾਏਗੀ ਅਤੇ ਸੋ ਦਾ ਕਈ ਵਾਰ ਹੋ ਸਕਦਾ ਕਿ ਇਹਦੇ ਵਿੱਚ ਕੋਈ ਇਹਨਾਂ ਦਾ ਫਾਈਨੈਂਸ਼ੀਅਲ ਮੋਟਿਵ, ਕੋਈ ਲੁੱਟ ਖੋਹ ਵਾਲੀ ਜਿਹੜੀ ਇਹਨਾਂ ਦੀ ਮਨਸ਼ਾ, ਉਹ ਵੀ ਸਾਹਮਣੇ ਆ ਸਕਦੀ ਹੈ।
ਮੈਂ ਅਮਰਜੀਤ ਕਾਲੇ ਕਿਆਲਾ ਬਾਂਸਲ, ਪ੍ਰਧਾਨ ਪ੍ਰਾਚੀਨ ਗਊਸ਼ਾਲਾ ਬਰਨਾਲਾ। ਮੇਰੇ ਤੇ ਜੋ ਤੇਰਾਂ ਨੌ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਅੱਠ ਵੱਜ ਕੇ ਜਾਨਲੇਵਾ ਹਮਲਾ ਹੋਇਆ ਸੀ, ਉਹ ਪ੍ਰਸ਼ਾਸਨ ਨੇ ਵੀ ਉਹਨਾਂ ਨੇ ਦੋ ਦੋਸ਼ੀ ਫੜੇ ਨੇ। ਮੈਂ ਪ੍ਰਸ਼ਾਸਨ ਦਾ ਬਹੁਤ ਧੰਨ ਧੰਨਵਾਦ ਕਰਦਾ, ਸਪੈਸ਼ਲ ਤੌਰ ਤੇ ਐਸ ਐਸ ਸਾਹਿਬ ਦਾ, ਸਤਵੀਰ ਵੈਸ ਜੀ ਦਾ, ਲਖਵਿੰਦਰ ਜੀ ਦਾ ਤੇ ਬਲਜੀਤ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਘੋਖ ਨਾਲ ਇਹ ਬੰਦੇ ਲੱਭੇ ਨੇ। ਤੇ ਮੈਂ ਨਾਲ ਪ੍ਰਸ਼ਾਸਨ ਨੂੰ ਇਹ ਵੀ ਜ਼ੋਰਦਾਰ ਮੰਗ ਕਰਦਾ ਵੀ ਇਹਨਾਂ ਦਾ ਮਾਸਟਰਮਾਈਂਡ ਜ਼ਰੂਰ ਲੱਭਿਆ ਜਾਵੇ, ਕਿਉਂਕਿ ਇਹਨਾਂ ਨੇ ਮੈਥੋਂ ਲੈਣਾ ਕੀ ਆ? ਜਾਨਲੇਵਾ ਹਮਲਾ ਮੇਰੇ ਤੇ ਜਾਣਬੁੱਝ ਕੇ ਕਰਵਾਇਆ ਗਿਆ, ਜਿਹਦੀ ਮੈਂ ਪ੍ਰਸ਼ਾਸਨ ਤੋਂ ਜ਼ੋਰਦਾਰ ਮੰਗ ਕਰਦਾ ਵੀ ਇਹਨਾਂ ਨੂੰ ਫੜ ਕੇ ਗੁਜ਼ਾਰਾ ਨਹੀਂ ਹੋਣਾ, ਇਹਨਾਂ ਨੂੰ ਪੂਰਾ ਟਰੇਸ ਕਰੋ, ਪੂਰੀ ਇਹਦੀ ਮਤਲਬ ਜੋ ਵੀ ਤੁਸੀਂ ਕਰ ਸਕਦੇ ਹੋ। ਕਹਿੰਦੇ ਪੁਲਿਸ ਵਾਲੇ ਤੋਂ ਬੰਦੇ ਵੀ ਭੂਤ ਵੀ ਨੱਚਦੇ ਨੇ, ਇਹਨਾਂ ਨੂੰ ਪੂਰਾ ਨਚਾ ਕੇ ਇਹਦਾ ਮਾਸਟਰਮਾਈਂਡ ਵੀ ਲੱਭਿਆ ਜਾਵੇ, ਫਿਰ ਮੈਂ ਮਾਸ ਇਹਨਾਂ ਦਾ ਧੰਨਵਾਦ ਕਰਨ ਦੇ ਕਾਬਲ ਸਮਝੂੰਗਾ। ਤੇ ਪੂਰੀ ਇਹਨਾਂ ਦਾ ਪੂਰਾ ਰਿਮਾਂਡ ਲਿੱਤਾ ਜਾਵੇ ਤੇ ਕੋਰਟ ਕੇਸ ਪੇਸ਼ ਕਰਕੇ ਚੱਲਣ ਚਲਾਨ ਕਰਾਇਆ ਜਾਵੇ, ਇਹਨਾਂ ਦੀ ਜ਼ਮਾਨਤ ਵੀ ਨਾ ਹੋਣ ਦਿੱਤੀ ਜਾਵੇ। ਅਸੀਂ ਜੱਜ ਸਾਹਿਬਾਂ ਨੂੰ ਵੀ ਬੇਨਤੀ ਕਰਾਂਗੇ। ਅੱਜ ਮਿਤੀ ਇੱਕ ਦਸ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਮੈਂ ਅਜੇ ਵੀ ਹਜੇ ਮੇਰੇ ਜੇਰੇ ਇਲਾਜ ਅਧੀਨ ਆ, ਮੇਰੇ ਟਾਂਕੇ ਲੱਗੇ ਹੋਏ ਨੇ ਜੋ ਹਜੇ ਕੱਟਣ ਦੇ ਕਾਬਲ ਨਹੀਂ ਹਨ। ਪੱਟੀਆਂ ਮੇਰੇ ਸਿਰ ਤੇ ਵੀ ਹੋਈਆਂ ਨੇ ਤੇ ਬਾਂਹ ਤੇ ਵੀ ਹੋਈਆਂ, ਉਵੇਂ ਹੋਈਆਂ ਨੇ। ਇਹ ਮਤਲਬ ਮੌਜੂਦਾ ਦੇਖ ਸਕਦੇ ਹੋ ਤੁਸੀਂ, ਇਹ ਹਾਲਤ ਬਿਲਕੁਲ ਸਹੀ ਹੈ, ਪਰ ਮੇਰੀ ਪੋਜੀਸ਼ਨ ਜੋ ਹੈ ਜੇ ਬਹੁਤ ਖਤਰੇ 'ਚ ਆ। ਇਹਦਾ ਪੂਰਾ ਟ੍ਰੇਸ ਕਰਕੇ ਇਹਦਾ ਮਾਸਟਰ ਮਾਈਂਡ ਜ਼ਰੂਰ ਲੱਭਿਆ ਜਾਵੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।